ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਉਪਦੇਸ਼ਕ ਦੀ ਪੋਥੀ ਦਾ ਛੇਵਾਂ ਅਧਿਆਇ, ਜਿਉਣ ਇੱਕ ਪਹੇਲੀ ਹੈ। ਪਹਿਲੀ ਆਇਤ। ਇੱਕ ਬਿਪਤਾ ਹੈ ਜੋ ਮੈਂ ਸੂਰਜ ਦੇ ਹੇਠ ਡਿੱਠੀ ਅਤੇ ਉਹ ਆਦਮੀਆਂ ਦੇ ਉੱਤੇ ਭਾਰੀ ਹੈ। ਦੂਸਰੀ ਆਇਤ। ਕੋਈ ਅਜਿਹਾ ਹੈ ਜਿਸ ਨੂੰ ਪਰਮੇਸ਼ਰ ਨੇ ਧਨ, ਪਦਾਰਥ ਅਤੇ ਪੱਤ ਦਿੱਤੀ ਹੈ, ਇੱਥੋਂ ਤੋੜੀ ਜੋ ਉਹ ਨੂੰ ਕਿਸੇ ਚੀਜ਼ ਦੀ ਜਿਸ ਨੂੰ ਉਹਦਾ ਜੀਅ ਲੋਚਦਾ ਹੈ ਕੋਈ ਥੁੜ ਨਹੀਂ, ਤਾਂ ਵੀ ਪਰਮੇਸ਼ਰ ਉਸ ਨੂੰ ਉਹਦੇ ਭੋਗਣ ਦੀ ਸਮਰੱਥਾ ਨਹੀਂ ਦਿੰਦਾ, ਸਗੋਂ ਓਪਰਾ ਮਨੁੱਖ ਉਹਨੂੰ ਭੋਗਦਾ ਹੈ। ਇਹ ਵੀ ਵਿਅਰਥ ਹੈ ਅਤੇ ਇੱਕ ਭੈੜਾ ਰੋਗ ਹੈ। ਤੀਸਰੀ ਆਇਤ। ਜੇ ਕਿਸੇ ਮਨੁੱਖ ਦੇ ਸੌ ਬੱਚੇ ਹੋਣ ਅਤੇ ਉਹ ਢੇਰ ਸਾਰੇ ਵਰ੍ਹੇ ਜਿਉਂਦਾ ਰਹੇ, ਅਜਿਹਾ ਜੋ ਉਹਦੀ ਉਮਰ ਦੇ ਵਰ੍ਹੇ ਬਹੁਤ ਹੋਣ ਅਤੇ ਉਹਦਾ ਜੀਅ ਭਲਾਈ ਨਾਲ ਨਾ ਰੱਜੇ ਅਤੇ ਉਹ ਦੱਬਿਆ ਵੀ ਨਾ ਜਾਵੇ, ਤਾਂ ਮੈਂ ਆਖਦਾ ਹਾਂ ਜੋ ਇਸ ਨਾਲੋਂ ਗਰਭਪਾਤ ਚੰਗਾ ਹੈ। ਚੌਥੀ ਆਇਤ। ਕਿਉਂ ਜੋ ਇਹ ਵਿਅਰਥ ਦੇ ਨਾਲ ਆਇਆ ਅਤੇ ਹਨੇਰੇ ਵਿੱਚ ਜਾਂਦਾ ਅਤੇ ਇਸ ਦਾ ਨਿਆਂ ਹਨੇਰੇ ਨਾਲ ਹੀ ਕੱਜਿਆ ਜਾਂਦਾ ਹੈ। ਪੰਜਵੀਂ ਆਇਤ। ਜਿਸ ਨੇ ਸੂਰਜ ਨੂੰ ਵੀ ਨਾ ਡਿੱਠਾ, ਨਾ ਕਿਸੇ ਗੱਲ ਨੂੰ ਜਾਣਿਆ, ਸੋ ਇਸ ਨੂੰ ਉਸ ਨਾਲੋਂ ਵਧੀਕ ਸੁੱਖ ਹੈ। ਛੇਵੀਂ ਆਇਤ। ਹਾਂ, ਭਾਵੇਂ ਉਹ ਦੇ ਦੋ ਵਾਰੀ ਹਜ਼ਾਰ ਵਰ੍ਹੇ ਜਿਉਂਦਾ ਰਹੇ, ਤਾਂ ਵੀ ਉਹ ਨੂੰ ਕੋਈ ਭਲਾਈ ਨਾ ਵੇਖੇ। ਭਲਾ ਸਾਰਿਆਂ ਦੇ ਸਾਰੇ ਇੱਕੋ ਥਾਂ ਨਹੀਂ ਜਾਂਦੇ? ਸੱਤਵੀਂ ਆਇਤ। ਆਦਮੀ ਦਾ ਸਾਰਾ ਧੰਦਾ ਆਪਣੇ ਮੂੰਹ ਦੇ ਲਈ ਹੈ, ਤਦ ਵੀ ਉਹਦੀ ਭੁੱਖ ਨਹੀਂ ਮਿਟਦੀ। ਅੱਠਵੀਂ ਆਇਤ। ਬੁੱਧਵਾਨ ਨੂੰ ਤਾਂ ਮੂਰਖ ਨਾਲੋਂ ਕੀ ਲਾਭ ਹੈ ਅਤੇ ਕੰਗਾਲ ਨੂੰ ਕੀ ਹੈ ਜੋ ਜਿਉਂਦਿਆਂ ਦੇ ਅੱਗੇ ਤੁਰਨਾ ਜਾਣਦਾ ਹੈ? ਨੌਵੀਂ ਆਇਤ। ਅੱਖੀਂ ਵੇਖ ਲੈਣਾ ਤ੍ਰਿਸ਼ਨਾ ਦੇ ਭਟਕਣ ਨਾਲੋਂ ਚੰਗਾ ਹੈ, ਇਹ ਵੀ ਵਿਅਰਥ ਅਰ ਹਵਾ ਦਾ ਫੱਕਣਾ ਹੈ। ਦਸਵੀਂ ਆਇਤ। ਜਿਹੜਾ ਹੋਇਆ ਹੈ ਉਹਦਾ ਨਿਆਂ ਚਿਰੋਕਣਾ ਰੱਖਿਆ ਗਿਆ ਅਤੇ ਜਾਣਿਆ ਗਿਆ ਜੋ ਉਹ ਇਨਸਾਨ ਹੈ, ਉਹ ਆਪਣੇ ਨਾਲੋਂ ਤਕੜੇ ਨਾਲ ਝਗੜਦਾ ਹੀ ਨਹੀਂ ਕਰ ਸਕਦਾ। ਗਿਆਰ੍ਹਵੀਂ ਆਇਤ। ਭਾਵੇਂ ਵਿਅਰਥ ਦੇ ਵਧਾਉਣ ਵਾਲੀਆਂ ਬਹੁਤ ਵਸਤਾਂ ਹਨ, ਪਰ ਇਨਸਾਨ ਨੂੰ ਕੋਈ ਲਾਭ ਨਹੀਂ। ਬਾਰ੍ਹਵੀਂ ਆਇਤ। ਕੌਣ ਜਾਣਦਾ ਹੈ ਭਈ ਆਦਮੀ ਲਈ ਜਿਉਣ ਵਿੱਚ ਕੀ ਚੰਗਾ ਹੈ? ਤਦ ਉਹ ਆਪਣੇ ਵਿਅਰਥ ਜਿਉਣ ਦੇ ਥੋੜ੍ਹੇ ਦਿਨ ਪਰਛਾਵੇਂ ਵਾਂਝ ਕੱਟਦਾ ਹੈ। ਆਦਮੀ ਨੂੰ ਕੌਣ ਦੱਸ ਸਕਦਾ ਹੈ ਜੋ ਸੂਰਜ ਦੇ ਹੇਠ ਇਸ ਦੇ ਪਿੱਛੋਂ ਕੀ ਹੋਵੇਗਾ? ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।